ਸਰ, ਜੋ ਅੱਜ ਚੈਕਿੰਗ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਅੱਜ ਅਸੀਂ ਪੂਰੇ ਧੂਰੀ ਦੇ ਵਿੱਚ ਪਹਿਲਾਂ ਤਾਂ ਫਲੈਗ ਮਾਰਚ ਕੀਤਾ ਤੇ ਜਿਹੜੀਆਂ ਬਸਤੀਆਂ ਦੇ ਵਿੱਚ ਜਿਹੜੇ ਮਾੜੇ ਅਨਸਰ ਸੀ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਆ ਤੇ ਉਹਨਾਂ ਨੂੰ ਜਿਹੜੇ ਬੰਦੇ ਵਾਂਟਡ ਸੀਗੇ, ਉਹਨਾਂ ਨੂੰ ਚੈੱਕ ਕੀਤਾ। ਤੇ ਇਸ ਦਰਮਿਆਨ ਇੱਕ ਮਨਾਕਸ਼ੀ ਦੇ ਸੰਜੂ, ਵਾਈਫ ਆਫ ਰਕੇਸ਼ ਕੁਮਾਰ, ਉਹ ਤੋਂ ਪੰਦਰਾਂ ਗ੍ਰਾਮ ਚਿੱਟਾ ਮਿਲਿਆ, ਉਹਦਾ ਪਰਚਾ ਅੱਜ ਇੱਥੋਂ ਦੇ ਰਹੇ ਹਾਂ ਤੇ ਬਾਕੀ ਵੀ ਅਜੇ ਹੁਣ ਨਾਕਾਬੰਦੀ ਕਰਾ ਕੇ ਤੇ ਚੈਕਿੰਗ ਕਰਾਵਾਂਗੇ। ਮਾੜੇ ਅਨਸਰਾਂ ਨੂੰ ਪੂਰੀ ਤਰ੍ਹਾਂ ਨਾਲ ਨੱਥ ਪਾਈ ਜਾਊਗੀ। ਸੀਨੀਅਰ ਅਫਸਰਾਂ ਵੱਲੋਂ ਵੀ ਜਿਹੜੀਆਂ ਹਦਾਇਤਾਂ ਨੇ, ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇਹ ਜਿਹੜਾ ਸਰਚ ਆਪਰੇਸ਼ਨ ਤੇ ਫਲੈਗ ਮਾਰਚ ਕਰ ਰਹੇ ਹਾਂ।
ਕੁਝ ਗੱਡੀਆਂ ਵੀ ਕਬਜ਼ੇ 'ਚ ਲਈਆਂ ਜੀ।
ਜਿਹੜੀਆਂ ਕੁਝ ਸ਼ੱਕੀ ਗੱਡੀਆਂ ਨੇ, ਜਿਹੜੀਆਂ ਮੁਹੱਲੇ 'ਚ ਖੜੀਆਂ ਸੀਗੀਆਂ, ਉਹਨਾਂ ਦੇ ਹੁਣ ਜਿਹੜੇ ਕੁਝ ਕਹਿੰਦੇ ਵੀ ਸਾਡੀਆਂ, ਉਹਨਾਂ ਦੇ ਕ- ਲੈ ਕੇ ਜਾ ਰਹੇ ਆ ਤੇ ਉਹਨਾਂ ਦੇ ਕਾਗਜ਼ ਲਿਆਉਣਗੇ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਫਿਰ ਉਹਨਾਂ ਦੇ ਖਿਲਾਫ ਉਸ ਹਿਸਾਬ ਨਾਲ ਜੇ ਉਹਨਾਂ ਦੀਆਂ ਹੋਣਗੀਆਂ ਵਾਪਸ, ਤੇ ਜੇ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਦੇ ਹਿਸਾਬ ਨਾਲ ਕਾਰਵਾਈ।
ਸਰ, ਜੋ ਅੱਜ ਚੈਕਿੰਗ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਅੱਜ ਅਸੀਂ ਪੂਰੇ ਧੂਰੀ ਦੇ ਵਿੱਚ ਪਹਿਲਾਂ ਤਾਂ ਫਲੈਗ ਮਾਰਚ ਕੀਤਾ ਤੇ ਜਿਹੜੀਆਂ ਬਸਤੀਆਂ ਦੇ ਵਿੱਚ ਜਿਹੜੇ ਮਾੜੇ ਅਨਸਰ ਸੀ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਆ ਤੇ ਉਹਨਾਂ ਨੂੰ ਜਿਹੜੇ ਬੰਦੇ ਵਾਂਟਡ ਸੀਗੇ, ਉਹਨਾਂ ਨੂੰ ਚੈੱਕ ਕੀਤਾ। ਤੇ ਇਸ ਦਰਮਿਆਨ ਇੱਕ ਮਨਾਕਸ਼ੀ ਦੇ ਸੰਜੂ, ਵਾਈਫ ਆਫ ਰਕੇਸ਼ ਕੁਮਾਰ, ਉਹ ਤੋਂ ਪੰਦਰਾਂ ਗ੍ਰਾਮ ਚਿੱਟਾ ਮਿਲਿਆ, ਉਹਦਾ ਪਰਚਾ ਅੱਜ ਇੱਥੋਂ ਦੇ ਰਹੇ ਹਾਂ ਤੇ ਬਾਕੀ ਵੀ ਅਜੇ ਹੁਣ ਨਾਕਾਬੰਦੀ ਕਰਾ ਕੇ ਤੇ ਚੈਕਿੰਗ ਕਰਾਵਾਂਗੇ। ਮਾੜੇ ਅਨਸਰਾਂ ਨੂੰ ਪੂਰੀ ਤਰ੍ਹਾਂ ਨਾਲ ਨੱਥ ਪਾਈ ਜਾਊਗੀ। ਸੀਨੀਅਰ ਅਫਸਰਾਂ ਵੱਲੋਂ ਵੀ ਜਿਹੜੀਆਂ ਹਦਾਇਤਾਂ ਨੇ, ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇਹ ਜਿਹੜਾ ਸਰਚ ਆਪਰੇਸ਼ਨ ਤੇ ਫਲੈਗ ਮਾਰਚ ਕਰ ਰਹੇ ਹਾਂ।
ਕੁਝ ਗੱਡੀਆਂ ਵੀ ਕਬਜ਼ੇ 'ਚ ਲਈਆਂ ਜੀ।
ਜਿਹੜੀਆਂ ਕੁਝ ਸ਼ੱਕੀ ਗੱਡੀਆਂ ਨੇ, ਜਿਹੜੀਆਂ ਮੁਹੱਲੇ 'ਚ ਖੜੀਆਂ ਸੀਗੀਆਂ, ਉਹਨਾਂ ਦੇ ਹੁਣ ਜਿਹੜੇ ਕੁਝ ਕਹਿੰਦੇ ਵੀ ਸਾਡੀਆਂ, ਉਹਨਾਂ ਦੇ ਕ- ਲੈ ਕੇ ਜਾ ਰਹੇ ਆ ਤੇ ਉਹਨਾਂ ਦੇ ਕਾਗਜ਼ ਲਿਆਉਣਗੇ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਫਿਰ ਉਹਨਾਂ ਦੇ ਖਿਲਾਫ ਉਸ ਹਿਸਾਬ ਨਾਲ ਜੇ ਉਹਨਾਂ ਦੀਆਂ ਹੋਣਗੀਆਂ ਵਾਪਸ, ਤੇ ਜੇ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਦੇ ਹਿਸਾਬ ਨਾਲ ਕਾਰਵਾਈ।
ਸਰ, ਜੋ ਅੱਜ ਚੈਕਿੰਗ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਅੱਜ ਅਸੀਂ ਪੂਰੇ ਧੂਰੀ ਦੇ ਵਿੱਚ ਪਹਿਲਾਂ ਤਾਂ ਫਲੈਗ ਮਾਰਚ ਕੀਤਾ ਤੇ ਜਿਹੜੀਆਂ ਬਸਤੀਆਂ ਦੇ ਵਿੱਚ ਜਿਹੜੇ ਮਾੜੇ ਅਨਸਰ ਸੀ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਆ ਤੇ ਉਹਨਾਂ ਨੂੰ ਜਿਹੜੇ ਬੰਦੇ ਵਾਂਟਡ ਸੀਗੇ, ਉਹਨਾਂ ਨੂੰ ਚੈੱਕ ਕੀਤਾ। ਤੇ ਇਸ ਦਰਮਿਆਨ ਇੱਕ ਮਨਾਕਸ਼ੀ ਦੇ ਸੰਜੂ, ਵਾਈਫ ਆਫ ਰਕੇਸ਼ ਕੁਮਾਰ, ਉਹ ਤੋਂ ਪੰਦਰਾਂ ਗ੍ਰਾਮ ਚਿੱਟਾ ਮਿਲਿਆ, ਉਹਦਾ ਪਰਚਾ ਅੱਜ ਇੱਥੋਂ ਦੇ ਰਹੇ ਹਾਂ ਤੇ ਬਾਕੀ ਵੀ ਅਜੇ ਹੁਣ ਨਾਕਾਬੰਦੀ ਕਰਾ ਕੇ ਤੇ ਚੈਕਿੰਗ ਕਰਾਵਾਂਗੇ। ਮਾੜੇ ਅਨਸਰਾਂ ਨੂੰ ਪੂਰੀ ਤਰ੍ਹਾਂ ਨਾਲ ਨੱਥ ਪਾਈ ਜਾਊਗੀ। ਸੀਨੀਅਰ ਅਫਸਰਾਂ ਵੱਲੋਂ ਵੀ ਜਿਹੜੀਆਂ ਹਦਾਇਤਾਂ ਨੇ, ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇਹ ਜਿਹੜਾ ਸਰਚ ਆਪਰੇਸ਼ਨ ਤੇ ਫਲੈਗ ਮਾਰਚ ਕਰ ਰਹੇ ਹਾਂ।
ਕੁਝ ਗੱਡੀਆਂ ਵੀ ਕਬਜ਼ੇ 'ਚ ਲਈਆਂ ਜੀ।
ਜਿਹੜੀਆਂ ਕੁਝ ਸ਼ੱਕੀ ਗੱਡੀਆਂ ਨੇ, ਜਿਹੜੀਆਂ ਮੁਹੱਲੇ 'ਚ ਖੜੀਆਂ ਸੀਗੀਆਂ, ਉਹਨਾਂ ਦੇ ਹੁਣ ਜਿਹੜੇ ਕੁਝ ਕਹਿੰਦੇ ਵੀ ਸਾਡੀਆਂ, ਉਹਨਾਂ ਦੇ ਕ- ਲੈ ਕੇ ਜਾ ਰਹੇ ਆ ਤੇ ਉਹਨਾਂ ਦੇ ਕਾਗਜ਼ ਲਿਆਉਣਗੇ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਫਿਰ ਉਹਨਾਂ ਦੇ ਖਿਲਾਫ ਉਸ ਹਿਸਾਬ ਨਾਲ ਜੇ ਉਹਨਾਂ ਦੀਆਂ ਹੋਣਗੀਆਂ ਵਾਪਸ, ਤੇ ਜੇ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਦੇ ਹਿਸਾਬ ਨਾਲ ਕਾਰਵਾਈ।